ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦਾ ਜੋ ਵਿਸ਼ਾ ਹੈ ਕਿ ਪਰਮਾਤਮਾ ਜਦੋਂ ਪ੍ਰੀਖਿਆ ਲੈਂਦਾ ਹੈ ਤਾਂ ਕੀ ਨਿਸ਼ਾਨੀਆਂ ਇਨਸਾਨ ਵਿੱਚ ਦਿਖਦੀਆਂ ਹੈ ਤੇ ਕੀ ਬਦਲਾਵ ਆਉਂਦੇ ਹੈ, ਤੇ ਜੇਕਰ ਇਨਸਾਨ ਪਰਮਾਤਮਾ ਦੀ ਪ੍ਰੀਖਿਆ ਲੈਂਦਾ ਹੈ, ਉਹ ਵੀ ਸਮਾਂ ਜ਼ਰੂਰ ਆਉਂਦਾ ਹੈ। ਉਹ ਕਿਸ ਤਰ੍ਹਾਂ ਆਉਂਦਾ ਹੈ, ਆਪਾਂ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਇੱਕ ਕਮੈਂਟ ਹੈ ਆਇਆ, ਵੈਸੇ ਹੋਰ ਵੀ ਆਏ ਹੋਏ ਆ ਕਮੈਂਟ। ਇੱਥੇ ਇਹਨਾਂ ਨੇ ਕਮੈਂਟ ਬਹੁਤ ਹੀ ਵਧੀਆ ਕੀਤਾ ਕਿ ਦੀਦੀ ਜੀ, ਤੁਸੀਂ ਕਿਹਾ ਸੀ ਕਿ ਅਸੀਂ ਦਰਬਾਰ ਦੇ ਦਰਸ਼ਨ ਕਰਵਾਵਾਂਗੇ, ਸੋ ਅਸੀਂ ਦਰਸ਼ਨ ਕਰਨੇ ਚਾਹੁੰਦੇ ਹਾਂ। ਤਾਂ ਕਹਿੰਦੇ ਆ ਕਿ ਦੀਦੀ ਜੀ, ਜੋ ਤੁਸੀਂ ਸ਼ਬਦ ਸੁਣਾਇਆ, ਉਹ ਸ਼ਬਦ ਅਸੀਂ ਹਰ ਰੋਜ਼ ਪੜ੍ਹਦੇ ਹਾਂ ਅਤੇ ਇੱਕ ਦਿਨ ਸੁਪਨੇ ਵਿੱਚ ਵੀ ਇਹ ਸ਼ਬਦ ਪੜ੍ਹ ਰਹੇ ਸੀ। ਸੋ ਦੇਖੋ, ਜਦੋਂ ਆਤਮਾ ਪਰਮਾਤਮਾ ਦਾ ਨਾਮ ਸਿਮਰਦੀ ਹੈ ਤੇ ਉਹ ਸੁੱਤੇ ਹੋਏ ਇਨਸਾਨ ਨੂੰ ਪਤਾ ਚੱਲਦਾ ਹੈ ਕਿ ਆਪਣੇ ਆਪ ਪਰਮਾਤਮਾ ਦਾ ਨਾਮ ਜਾਂ ਕੋਈ ਸ਼ਬਦ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਗੱਲ ਪਰਮਾਤਮਾ ਨਾਲ ਜੁੜੀ ਹੋਈ ਇਨਸਾਨ ਕਰ ਰਿਹਾ ਹੈ, ਤਾਂ ਸਮਝ ਲਓ ਕਿ ਤੁਹਾਡੀ ਜਿਹੜੀ ਰੂਹ ਹੈ ਉਹ ਪਰਮਾਤਮਾ ਨਾਲ ਜੁੜ ਚੁੱਕੀ ਹੈ। ਅਤੇ ਜਦੋਂ ਵੀ ਸੁਪਨੇ ਵਿੱਚ ਤੁਹਾਨੂੰ ਇਹੋ ਜਿਹਾ ਕੁਛ ਮਹਿਸੂਸ ਹੋਵੇ ਤਾਂ ਸਮਝ ਲੈਣਾ ਕਿ ਸਾਡੀ ਆਤਮਾ ਜਿਹੜੀ ਉਹ ਪਾਕ ਪਵਿੱਤਰ ਹੋ ਚੁੱਕੀ ਆ ਅਤੇ ਸਿਰਫ ਪਰਮਾਤਮਾ ਨੂੰ ਹੀ ਦੇਖਣਾ ਸੁਣਨਾ ਪਸੰਦ ਕਰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨੇ ਵਧੀਆ ਕਮੈਂਟ ਕਰਦੇ ਹੋ, ਇੰਨਾ ਪਸੰਦ ਕਰਦੇ ਹੋ ਸਾਨੂੰ। ਸੋ ਇੱਥੇ ਲਿਖਦੇ ਆ ਕਿ ਭੈਣ ਭਰਾ ਜਿੰਨੇ ਵੀ ਦੇਖਦੇ ਆ, ਇਹ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਕਰਦੇ ਹਾਂ, ਤੁਸੀਂ ਇੰਨੀ ਹੈਲਪ ਸਾਡੀ ਕਰਦੇ ਪਏ ਹੋ। ਸੋ ਪਰਮਾਤਮਾ ਵੀ ਉਹਨਾਂ ਦੀ ਹੈਲਪ ਕਰਦਾ ਹੈ ਜਿਹੜੇ ਹਰ ਇੱਕ ਦੀ ਹੈਲਪ ਕਰਨੀ ਪਸੰਦ ਕਰਦੇ ਆ। ਸੋ ਇਹੋ ਜਿਹੇ ਬਣਨਾ ਹੈ ਜ਼ਿੰਦਗੀ ਵਿੱਚ, ਚਾਹੇ ਕਿਸੇ ਨਾਲ ਆਪਾਂ ਕੁਝ ਵੀ 1-2 ਸੈਕਿੰਡ ਲਈ ਵੀ ਖੜ੍ਹ ਜਾਂਦੇ ਹਾਂ, ਕੁਝ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬੇਸ਼ੱਕ ਦੀ ਉਹ ਕੰਮ ਅਸੀਂ ਕਰ ਨਹੀਂ ਪਾਉਂਦੇ, ਪਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹਦੇ ਵਿੱਚ ਹੀ ਪਰਮਾਤਮਾ ਰਾਜੀ ਹੈ। ਸੋ ਜਦੋਂ ਅਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰਦੇ ਹਾਂ ਤਾਂ ਕੋਸ਼ਿਸ਼ ਦੇ ਨਾਲ ਹੀ ਸਭ ਕੁਛ ਮਿਲਦਾ ਹੈ। ਕਹਿੰਦੇ ਕਿ ਬੂੰਦ ਬੂੰਦ ਕਰਕੇ ਦਰਿਆ ਭਰਦਾ ਹੈ। ਸੋ ਇਸੇ ਤਰ੍ਹਾਂ ਨਾਲ ਹੈ ਕਿ ਜਦੋਂ ਇਨਸਾਨ ਹਿੰਮਤ ਕਰਨ ਲੱਗ ਪੈਂਦਾ ਆ, ਹਿੰਮਤ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਪਰਮਾਤਮਾ ਬਲ ਬਖਸ਼ਦਾ ਹੈ, ਸੋ ਕਿਰਪਾ ਕਰ ਦਿੰਦਾ ਹੈ। ਸੋ ਦਰਬਾਰ ਦੀ ਰਹੀ ਗੱਲ, ਇੱਥੇ ਇੱਕ ਹੋਰ ਕਮੈਂਟ ਹੈ ਕਿ ਦਰਬਾਰ ਦੇ ਦਰਸ਼ਨ ਕਰਾਓ। ਸੋ ਦੇਖੋ, ਪਰਮਾਤਮਾ ਨੇ ਚਾਹਿਆ ਤਾਂ ਅਸੀਂ ਜ਼ਰੂਰ ਸਾਹਮਣੇ ਆਵਾਂਗੇ, ਜ਼ਰੂਰ ਦਰਬਾਰ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਬਾਕੀ ਦਰਬਾਰ ਸਾਰੇ ਇੱਕ ਜਿਹੇ ਹੀ ਹੁੰਦੇ ਆ, ਸਿਰਫ ਆਪਣਾ ਨਜ਼ਰੀਆ ਹੁੰਦਾ ਆ। ਆਪਾਂ ਜਦੋਂ ਸੇਵਾ ਹੀ ਉਸ ਢੰਗ ਨਾਲ ਕਰਨ ਲੱਗ ਪੈਂਦੇ ਹਾਂ ਤੇ ਪਰਮਾਤਮਾ ਮਿਲ ਜਾਂਦਾ ਹੈ।
ਸੋ ਦਰਬਾਰ ਤਾਂ ਵੱਖ-ਵੱਖ ਬਣੇ ਹੋਏ ਆ, ਪਰ ਪਰਮਾਤਮਾ ਏਕ ਹੀ ਆ। ਕਹਿੰਦੇ ਪਰਮਾਤਮਾ ਏਕ ਰੂਪ ਅਨੇਕ। ਸੋ ਉਹ ਸਾਰੇ ਥਾਂ ਹੀ ਬੈਠਾ ਹੋਇਆ ਹੈ, ਇੱਕ ਹੀ ਪਰਮਾਤਮਾ ਹੈ। ਉਹਨੂੰ ਹੀ ਆਪਾਂ ਵੱਖ-ਵੱਖ ਕਰਕੇ ਵੱਖ-ਵੱਖ ਧਰਮਾਂ 'ਚ ਮੰਨੀ ਜਾ ਰਹੇ ਹਾਂ। ਸੋ ਗੱਲ ਇੰਨੀ ਹੈ ਕਿ ਜਿਹਨੇ ਆਪਣੇ ਘਰ ਦੇ ਦਰਬਾਰ ਨੂੰ ਮੰਨ ਲਿਆ, ਆਪਣੇ ਘਰ ਦੇ ਦਰਬਾਰ ਨੂੰ ਵੱਡਾ ਸਮਝ ਲਿਆ, ਤੇ ਉਹਦੇ ਵਿੱਚ ਹੀ ਸਾਰਿਆਂ ਦੇ ਦਰਸ਼ਨ ਹੋ ਜਾਣਗੇ, ਕਿਤੇ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ। ਸੋ ਕਈ ਆ ਕਿ ਦੂਰ ਦੂਰ ਤੱਕ ਦਰਬਾਰਾਂ 'ਤੇ ਜਾਂਦੇ ਆ, ਯਾਤਰਾ ਕਰਦੇ ਆ ਕਿ ਅਸੀਂ ਉਸ ਥਾਂ 'ਤੇ ਵੀ ਜਾਣਾ ਆ, ਉਸ ਥਾਂ 'ਤੇ ਵੀ ਜਾਣਾ ਆ। ਜੇਕਰ ਉਹ ਹੀ ਮਨ ਚਿੱਤ ਲਾ ਕੇ ਸੇਵਾ ਆਪਾਂ ਘਰ ਦੇ ਦਰਬਾਰ ਦੀ ਕਰ ਲੈਂਦੇ, ਉਹਨਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਸੀਂ ਜੇਕਰ ਮਿਲਾਉਂਗੇ, ਦਰਸ਼ਨ ਕਰਾਉਂਗੇ ਤਾਂ ਅਸੀਂ ਜ਼ਰੂਰ ਕਰ ਪਾਵਾਂਗੇ। ਜਦੋਂ ਇਹ ਆਪਾਂ ਵਿਸ਼ਵਾਸ ਰੱਖਦੇ ਹਾਂ ਤਾਂ ਉਹ ਪਰਮਾਤਮਾ ਐਡਾ ਬੇਅੰਤ ਹੈ ਕਿ ਉਹ ਸੁਪਨੇ ਰਾਹੀਂ ਹੀ ਦਰਸ਼ਨ ਕਰਵਾ ਦੇਵੇਗਾ। ਜਿਹੜੇ ਵੀ ਫੱਕਰ ਫਕੀਰ ਦੇ ਤੁਸੀਂ ਦਰਸ਼ਨ ਕਰਨੇ ਚਾਹੋਗੇ, ਜਦੋਂ ਤੁਸੀਂ ਆਪਣੇ ਮੁਰਸ਼ਿਦ ਨੂੰ ਐਡਾ ਕਾਬਲ ਸਮਝ ਲਓਗੇ, ਅਹੁਦਾ ਦੇ ਦੋਗੇ ਕਿ ਬਸ ਜੋ ਵੀ ਹੈ ਇਹ ਮੇਰੇ ਲਈ ਹੈ, ਤੇ ਫਿਰ ਤੁਸੀਂ ਦੇਖੋਗੇ ਜੋ ਜ਼ਿੰਦਗੀ ਵਿੱਚ ਨਹੀਂ ਵੀ ਸੋਚਿਆ ਹੋਵੇਗਾ ਉਹ ਵੀ ਜ਼ਿੰਦਗੀ ਵਿੱਚ ਦੇਖ ਸਕੋਗੇ। ਸੋ ਬਾਕੀ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ। ਸੋ ਜ਼ਰੂਰ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸਾਡੇ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਸੋ ਇਸ ਕਰਕੇ ਅਸੀਂ ਹਜੇ ਇਹ ਕਰਮ ਨਹੀਂ ਕਰ ਰਹੇ। ਸੋ ਜਿਸ ਦਿਨ ਪਰਮਾਤਮਾ ਉਹ ਰਸਤੇ ਖੋਲ੍ਹ ਦੇਵੇਗਾ, ਉਸ ਦਿਨ ਅਸੀਂ ਤੁਹਾਨੂੰ ਦਰਬਾਰ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ, ਆਪਣਾ ਐਡਰੈਸ ਵੀ ਦੱਸਾਂਗੇ। ਸੋ ਕਮੈਂਟ ਆਉਂਦੇ ਹੀ ਰਹਿੰਦੇ ਆ ਕਿ ਆਪਣਾ ਪਤਾ ਦੱਸੋ। ਸੋ ਜ਼ਰੂਰ ਅਸੀਂ ਤੁਹਾਨੂੰ ਆਪਣਾ ਪਤਾ ਦੱਸਾਂਗੇ ਅਤੇ ਦਰਸ਼ਨ ਦਰਬਾਰ ਦੇ ਜ਼ਰੂਰ ਕਰਾਵਾਂਗੇ ਜੀ। ਸੋ ਹਜੇ ਤਾਂ ਜੋ ਸਾਨੂੰ ਜਾਣ ਪਛਾਣ ਵਿੱਚ ਵੀ ਹੈ ਸਾਡੇ, ਉਹਨਾਂ ਨੂੰ ਵੀ ਅਸੀਂ ਕਦੇ ਦਰਬਾਰ 'ਤੇ ਨਹੀਂ ਬੁਲਾਇਆ। ਜੋ ਵੀ ਦੱਸਿਆ ਹੈ ਸੇਵਾ ਕਰਨ ਨੂੰ ਹੀ ਕਿਹਾ ਹੈ ਕਿ ਕਰਮ ਚੰਗੇ ਕਰੋ, ਆਪਣੇ ਘਰ ਵਿੱਚ ਬੈਠ ਕੇ ਆਪਣੇ ਘਰ ਦੇ ਬਜ਼ੁਰਗਾਂ ਨੂੰ ਹੀ ਮੰਨ ਲਓ, ਆਪਣੇ ਪੀਰਾਂ ਨੂੰ ਮੰਨ ਲਓ, ਇਹਦੇ ਵਿੱਚ ਹੀ ਸਭ ਕੁਛ ਮਿਲ ਜਾਂਦਾ ਹੈ। ਸੋ ਬਾਕੀ ਜੇਕਰ ਕਿਸੇ ਦਾ ਆਪ ਦਾ ਮਨ ਹੈ ਕਿ ਅਸੀਂ ਦਰਸ਼ਨ ਕਰਨੇ ਆ, ਜਾਣਾ ਆ, ਤੇ ਜ਼ਰੂਰ ਤੁਹਾਨੂੰ ਮੌਕਾ ਦੇਵਾਂਗੇ। ਜੇਕਰ ਹੋ ਸਕੇ ਤਾਂ ਜ਼ਰੂਰ ਸਾਨੂੰ ਮਿਲਣ ਆਉਣਾ ਜੀ। ਸੋ ਜਲਦੀ ਹੀ ਪਰਮਾਤਮਾ ਕਰੇ ਕਿ ਇਹ ਦਿਨ ਆਵੇ ਤੇ ਅਸੀਂ ਤੁਹਾਨੂੰ ਬੁਲਾਈਏ। ਸੋ ਬਾਕੀ ਪਰਮਾਤਮਾ ਤੁਹਾਡੇ 'ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ, ਤੁਸੀਂ ਆਪਣੇ ਮੁਰਸ਼ਿਦ ਦੀ ਸੇਵਾ ਕਰਦੇ ਰਹੋ। ਜੇ ਉਹ ਮਾਲਕ ਨੇ ਚਾਹਿਆ ਤੇ ਜ਼ਰੂਰ ਅਰਦਾਸਾਂ ਬੇਨਤੀਆਂ ਨੂੰ ਪੂਰੀਆਂ ਕਰੇਗਾ। ਸੋ ਮਾਲਕ ਦੇ ਘਰ ਕੀਤੀਆਂ ਅਰਦਾਸਾਂ ਕਦੇ ਖਾਲੀ ਨਹੀਂ ਮੁੜਦੀਆਂ, ਉਹ ਜ਼ਰੂਰ ਸੁਣਦਾ ਹੈ, ਸਭ ਕੁਛ ਜਾਣੀ ਜਾਣ ਹੈ। ਸੋ ਜਿੰਨਾ ਸਾਡਾ ਝੁਕਾਵ ਪਰਮਾਤਮਾ ਦੀ ਤਰਫ ਹੋਵੇਗਾ, ਉਨੀ ਜਲਦੀ ਪਰਮਾਤਮਾ ਪੁਕਾਰ ਨੂੰ ਸੁਣਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਹੁਣ ਗੱਲ ਕਰੀਏ ਕਿ ਜਦੋਂ ਪਰਮਾਤਮਾ ਪ੍ਰੀਖਿਆ ਲੈਂਦਾ ਹੈ ਤਾਂ ਕੀ ਇਨਸਾਨ ਨੂੰ ਨਜ਼ਰ ਆਉਂਦਾ ਹੈ ਅਤੇ ਕੀ ਕੀ ਬਦਲਾਵ ਪਤਾ ਚੱਲਦੇ ਆ। ਅਤੇ ਜਦੋਂ ਆਪਾਂ ਪਰਮਾਤਮਾ ਦੀ ਪ੍ਰੀਖਿਆ ਲੈਣ ਲੱਗਦੇ ਹਾਂ ਤਾਂ ਉਦੋਂ ਸਾਡੇ ਮਨ ਅੰਦਰ ਕੀ ਚੱਲਦਾ ਹੈ।
ਸੋ ਜਦੋਂ ਵੀ ਪਰਮਾਤਮਾ ਪ੍ਰੀਖਿਆ ਲਵੇਗਾ, ਤੁਹਾਨੂੰ ਆਪਣੇ ਨਾਲ ਜੋੜਨਾ ਚਾਹਵੇਗਾ ਤੇ ਜ਼ਿੰਦਗੀ ਵਿੱਚ ਸਭ ਤੋਂ ਪਹਿਲਾਂ ਮੁਸ਼ਕਲਾਂ ਆਉਣਗੀਆਂ, ਰੁਕਾਵਟਾਂ ਆਉਣਗੀਆਂ, ਕੋਈ ਕੰਮ ਨਹੀਂ ਬਣੇਗਾ, ਕੰਮ ਨੂੰ ਹੱਥ ਪਾਉਂਗੇ, ਕੰਮ ਕੋਈ ਚੱਲੇਗਾ ਨਹੀਂ। ਸੋ ਪਰੇਸ਼ਾਨੀ ਤੇ ਪਰੇਸ਼ਾਨੀ ਜਾਂ ਫਿਰ ਦੁੱਖ ਤਕਲੀਫਾਂ ਜ਼ਿੰਦਗੀ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਦਵਾਈਆਂ ਤੇ ਇਨਸਾਨ ਲੱਗਦਾ ਹੈ, ਪਰ ਕੁਝ ਸਮੇਂ ਲਈ। ਇਹ ਡਰਨ ਵਾਲੀ ਗੱਲ ਨਹੀਂ ਹੈ ਕਿ ਜੇਕਰ ਆਪਾਂ ਸੁਣ ਕੇ ਕਹੀਏ ਕਿ ਨਹੀਂ ਸੇਵਾ ਨਹੀਂ ਕਰਦੇ, ਸੇਵਾ ਦੇ ਨਾਲ ਇਹ ਸਭ ਕੁਛ ਹੋਵੇਗਾ। ਸੇਵਾ ਤੋਂ ਬਿਨਾਂ ਗਤੀ ਨਹੀਂ ਹੈ, ਚਾਹੇ ਅੱਜ ਕਰ ਲਓ ਚਾਹੇ ਕੱਲ੍ਹ ਕਰ ਲਓ, ਕਰਨੀ ਜ਼ਰੂਰ ਪਵੇਗੀ। ਚਾਹੇ ਜਿਹਨੂੰ ਵੀ ਤੁਸੀਂ ਮੰਨਦੇ ਹੋ, ਮੰਨਣਾ ਪੈਣਾ ਹੀ ਆ, ਜੋ ਵੀ ਤੁਹਾਡੇ ਧਰਮ ਵਿੱਚ ਹੈ। ਸੋ ਜੇਕਰ ਨਹੀਂ ਮੰਨਦੇ ਤਾਂ ਇਹਦੇ ਨਾਲ ਫਿਰ ਅਸੀਂ ਜੰਮਣ ਮਰਨ ਤੋਂ ਰਹਿਤ ਨਹੀਂ ਹੁੰਦੇ, ਫਿਰ ਉਹੀ ਝੇੜਿਆਂ 'ਚ ਜੂਨਾਂ 'ਚ ਫਸ ਕੇ ਰਹਿ ਜਾਂਦੇ ਹਾਂ। ਸੋ ਇਸ ਕਰਕੇ ਸਿਮਰਨ ਕਰਨਾ ਜ਼ਰੂਰੀ ਹੈ, ਨਾਮ ਸ਼ਬਦ ਲੈਣਾ ਬਹੁਤ ਜ਼ਰੂਰੀ ਹੈ। ਅਤੇ ਇਸ ਕਰਕੇ ਫਿਰ ਪਰਮਾਤਮਾ ਜਿਹਨੂੰ ਆਪਣੇ ਨਾਲ ਜੋੜਨਾ ਚਾਹੁੰਦਾ ਹੈ, ਉਹਦੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਵੱਧ ਜਾਂਦੇ ਨੇ, ਪਰ ਕੁਝ ਸਮੇਂ ਲਈ ਵੱਧਦੇ ਆ, ਕਿਉਂਕਿ ਪਰਮਾਤਮਾ ਪਰਖਦਾ ਹੈ ਕਿ ਕਿੰਨੀ ਕੁ ਦੇਰ ਤੱਕ ਇਹ ਮੇਰੇ ਨਾਲ ਪਿਆਰ ਪਾ ਕੇ ਰਹਿ ਸਕਦਾ ਹੈ, ਟਿਕਿਆ ਰਹਿ ਸਕਦਾ ਹੈ ਇਨਸਾਨ। ਇਸ ਕਰਕੇ ਦੁੱਖ ਤਕਲੀਫਾਂ ਜ਼ਿੰਦਗੀ ਵਿੱਚ ਆਉਂਦੇ ਆ ਅਤੇ ਘਬਰਾਉਣਾ ਨਹੀਂ ਕਦੇ ਵੀ, ਅਤੇ ਇਹ ਸਮਝਣਾ ਕਿ ਸਾਨੂੰ ਪਰਮਾਤਮਾ ਨੇ ਆਪ ਯਾਦ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਜੇਕਰ ਪਾਉਣਾ ਹੈ ਜਾਂ ਆਪਾਂ ਉਹਨੂੰ ਦੁੱਖ ਵਿੱਚ ਪਾ ਸਕਦੇ ਹਾਂ ਜਾਂ ਗਰੀਬੀ ਵਿੱਚ ਪਾ ਸਕਦੇ ਹਾਂ, ਇਹ ਦੋਨਾਂ ਵਿੱਚ ਹੀ ਅਸੀਂ ਉਸ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ ਅਤੇ ਪਾ ਸਕਦੇ ਹਾਂ। ਜੇਕਰ ਅਮੀਰੀ ਵਿੱਚ ਕਹੀਏ ਕਿ ਬਿਨਾਂ ਦੁੱਖ ਦੇ ਅਸੀਂ ਅਮੀਰੀ ਵਿੱਚ ਹੈ, ਤਾਂ ਉਹ ਪਰਮਾਤਮਾ ਨੂੰ ਯਾਦ ਕਰ ਲਈਏ, ਤੇ ਕੋਈ ਕਰਦਾ ਹੀ ਨਹੀਂ, ਕਿਉਂਕਿ ਹਰ ਇੱਕ ਨੂੰ ਲੱਗਦਾ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਸੋ ਇੱਥੋਂ ਹੀ ਪਤਾ ਚੱਲਦਾ ਹੈ ਕਿ ਪਰਮਾਤਮਾ ਤੁਹਾਨੂੰ ਪਸੰਦ ਕਰਦਾ ਹੈ, ਚਾਹੁੰਦਾ ਹੈ, ਇਸ ਲਈ ਦੁੱਖ ਆਉਂਦੇ ਆ, ਅਤੇ ਜਿਹਦੇ ਨਾਲ ਤੁਸੀਂ ਦੋ ਟਾਈਮ ਉਸ ਮੁਰਸ਼ਿਦ ਨੂੰ ਹਰ ਵੇਲੇ ਹੀ ਯਾਦ ਰੱਖਦੇ ਆ ਅਤੇ ਯਾਦ ਕਰਦੇ ਆ। ਅਤੇ ਹੁਣ ਜਦੋਂ ਇਨਸਾਨ ਫਿਰ ਪਰਮਾਤਮਾ ਦੀ ਪ੍ਰੀਖਿਆ ਲੈਂਦਾ, ਉਹ ਕਦੋਂ ਲੈਂਦਾ ਹੈ? ਜਦੋਂ ਇਹ ਪ੍ਰੀਖਿਆ ਦੇ ਵਿੱਚੋਂ ਇਨਸਾਨ ਪਾਸ ਹੋ ਜਾਂਦਾ ਹੈ, ਜਿਸ ਦਿਨ ਫਿਰ ਇਨਸਾਨ ਨੂੰ ਇਹ ਲੱਗਦਾ ਹੈ ਕਿ ਹੁਣ ਅਸੀਂ ਸਭ ਕੁਛ ਪਰਮਾਤਮਾ ਲਈ ਕੀਤਾ, ਉਹਨਾਂ ਦੀ ਪ੍ਰੀਖਿਆ ਵਿੱਚ ਪਾਸ ਹੋ ਚੁੱਕੇ ਹਾਂ, ਹੁਣ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਪਰ ਹੁਣ ਵੀ ਪਰਮਾਤਮਾ ਸਾਡੀ ਕਿਉਂ ਨਹੀਂ ਸੁਣਦਾ ਪਿਆ? ਹੁਣ ਪਰਮਾਤਮਾ ਨੂੰ ਪਰਖਣ ਦੀ ਵਾਰੀ ਹੈ ਕਿ ਇਹ ਸਾਡੇ ਕੰਮ ਸਵਾਰਨਗੇ। ਸੋ ਫਿਰ ਇਨਸਾਨ ਇੱਕ ਆਪਣੇ ਆਪ ਵਿੱਚ ਇੱਕ ਗੱਲ ਨੂੰ ਧਾਰ ਲੈਂਦਾ ਹੈ, ਵਾਅਦਾ ਕਰ ਲੈਂਦਾ ਹੈ ਕਿ ਇੰਨੇ ਸਮੇਂ ਵਿੱਚ ਇਹ ਕਰਮ ਦੇਖਣਾ ਹੈ ਕਿ ਪਰਮਾਤਮਾ ਵਾਕਈ ਸਾਥ ਦਿੰਦਾ ਹੈ। ਤੁਸੀਂ ਪਰਖ ਕੇ ਦੇਖੋਗੇ, ਫਿਰ ਪਰਮਾਤਮਾ ਕਿਸੇ ਨਾ ਕਿਸੇ ਦੇ ਥਰੂ ਤੁਹਾਡੇ ਉਹ ਕੰਮ ਵਿਗੜੇ ਹੋਏ ਬਣਾ ਦੇਵੇਗਾ, ਜਿਹਦੇ ਵਿੱਚ ਤੁਹਾਨੂੰ ਫਿਰ ਹੌਸਲਾ ਮਿਲੇਗਾ ਕਿ ਵਾਕਈ ਪਰਮਾਤਮਾ ਨੇ ਸਾਡੀ ਅੱਜ ਪੁਕਾਰ ਜਿਹੜੀ ਸੁਣ ਲਈ।
ਕਿਉਂਕਿ ਜਿਸ ਦਿਨ ਤੁਸੀਂ ਪਰਮਾਤਮਾ ਦੀ ਨਜ਼ਰ ਵਿੱਚ ਪਾਸ ਹੋ ਗਏ, ਤੁਹਾਨੂੰ ਇਵੇਂ ਲੱਗਿਆ ਕਿ ਹੁਣ ਅਸੀਂ ਸਾਰੇ ਰਿਸ਼ਤਿਆਂ ਤੋਂ ਟੁੱਟ ਗਏ, ਸਿਰਫ ਅਸੀਂ ਪਰਮਾਤਮਾ ਲਈ ਹੀ ਜਿਉਂਦੇ ਹਾਂ ਅਤੇ ਇੱਥੇ ਤੱਕ ਪਹੁੰਚ ਗਏ ਹਾਂ, ਹੋਰ ਸਾਡੇ ਕੋਲ ਕੋਈ ਨਹੀਂ ਅਤੇ ਨਾ ਹੀ ਸਾਨੂੰ ਕਿਸੇ ਦੀ ਜ਼ਰੂਰਤ ਹੈ।
ਤਾਂ ਫਿਰ ਇਸ ਨੂੰ ਕਿਹਾ ਜਾਂਦਾ ਕਿ ਅਸੀਂ ਮੁਰਸ਼ਿਦ ਦੀ ਪ੍ਰੀਖਿਆ ਲੈ ਰਹੇ ਹਾਂ ਕਿ ਹੁਣ ਮੁਰਸ਼ਿਦ ਸਾਡੇ ਲਈ ਕੀ ਕਰੇਗਾ ਇੰਨੇ ਸਮੇਂ ਵਿੱਚ, ਕਿਉਂਕਿ ਇਹ ਕੰਮ ਵੀ ਹੋਣਾ ਇੰਨੇ ਤੋਂ ਇੰਨੇ ਸਮੇਂ ਵਿੱਚ ਜ਼ਰੂਰੀ ਹੈ।
ਤਾਂ ਫਿਰ ਦੇਖੋਗੇ ਕਿ ਉਹ ਕੰਮ ਕਿਵੇਂ ਬਣਦੇ ਆ। ਸੋ ਜਦੋਂ ਉਹ ਕੰਮ ਬਣ ਜਾਣ ਤਾਂ ਸਮਝ ਲੈਣਾ ਕਿ ਹੁਣ ਮਾਲਕ ਸਾਡੇ ਨਾਲ ਹੈ।